ਇਸ ਵਕਤ ਰਮਦਾਸ ਅਜਨਾਲਾ ਹਲਕਾ ਜਿਹੜਾ ਵਾ, ਉੱਥੇ ਘੁੰਮ ਰਹੇ ਆ ਔਰ ਪਿੰਡ ਅਲੀਵਾਲ ਕੋਟਲੀ ਆ। ਪਾਣੀ ਤੁਸੀਂ ਵੇਖ ਲਿਆ ਹੋਣਾ ਕਿ ਕਿੰਨਾ ਕਿੰਨਾ ਪਾਣੀ ਆ ਤੇ ਇੱਥੇ ਜਿਹੜੀਆਂ ਤਰਪਾਲਾਂ ਸੀ ਛੱਤਾਂ ਤੇ, ਪਾਣੀ ਜਿਹੜਾ ਬਹੁਤ ਜ਼ਿਆਦਾ ਸੀਗਾ ਔਰ ਬਾਰਿਸ਼ ਹੋਣ ਕਾਰਨ ਛੱਤਾਂ ਤੇ ਆਲੇ ਦੁਆਲੇ ਤੁਸੀਂ ਵੇਖਿਆ ਵੀ ਤਰਪਾਲਾਂ ਪਾ ਕੇ ਕਈ ਰਹਿੰਦੇ, ਕਈ ਤਰਪਾਲਾਂ ਪਾਟੀਆਂ ਸੀ, ਕਈ ਛੱਤਾਂ ਚੋ ਪਈਆਂ। ਹੁਣ ਇੱਥੇ ਅਸੀਂ ਆਪ ਜਾ ਜਾ ਕੇ ਲੋਕਾਂ ਦੇ ਘਰਾਂ ਤੱਕ ਦਿੱਤੀਆਂ ਜਿਨ੍ਹਾਂ ਨੂੰ ਜ਼ਰੂਰਤ ਆ, ਕਿਉਂਕਿ ਇਹ ਸੇਵਾ ਜਿਹੜੀ ਆ, ਇਹ ਲੋਕਾਂ ਦੀ ਕਿਰਤ ਕਮਾਈ ਚੋਂ ਆਈ ਆ। ਤੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਨੇ ਕਿਹਾ ਸੀਗਾ ਵੀ ਇਹ ਹਰ ਇੱਕ ਬੰਦੇ ਦੇ, ਜ਼ਰੂਰਤਮੰਦ ਦੇ ਘਰ ਤੱਕ ਪਹੁੰਚਾ ਕੇ ਆਇਓ ਸੇਵਾ, ਜਿਸ ਨੂੰ ਜ਼ਰੂਰਤ ਹੈ। ਹੁਣ ਮੈਂ ਵੇਖਿਆ ਕਈ ਲੋਕ ਜਿਹੜੇ ਆ, ਅਸੀਂ ਜ਼ਰੂਰਤ ਦਾ ਸਮਾਨ ਬਹੁਤ ਲੈ ਕੇ ਆਏ, ਉਹ ਸਾਡੇ ਕੋਲ ਤਿੰਨ ਤਿੰਨ ਚਾਰ ਚਾਰ ਹੀ ਲੈ ਗਏ ਆ। ਤੇ ਮੈਂ ਚਾਹੁੰਦਾ ਵੀ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਉਹ ਲਵੇ। ਆ ਸਾਡੇ ਵੀਰ ਆ ਇੱਥੋਂ ਦੇ, ਇਹਨਾਂ ਨੇ ਸਾਡੇ ਨਾਲ ਆ ਕੇ ਸਗੋਂ ਕਿਹਾ ਵੀ ਘਰ ਘਰ ਦੇ ਕੇ ਆਈਏ ਆਪਾਂ ਜਿਨ੍ਹਾਂ ਨੂੰ ਲੋੜ ਆ। ਅਸੀਂ ਘਰ ਘਰ ਆਏ ਆ ਤੇ ਜਿੱਥੇ ਜਿੱਥੇ ਜ਼ਰੂਰਤ ਹੈ ਅਸੀਂ ਉੱਥੋਂ ਉੱਥੋਂ ਤੱਕ ਪਹੁੰਚਾਂਗੇ। ਸੋ ਭਰਾਓ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਸਾਨੂੰ ਦੱਸੀ ਜਾਓ, ਅਸੀਂ ਪਹੁੰਚਾਈ ਜਾਵਾਂਗੇ। ਖਾਣ ਪੀਣ ਵਾਲਾ ਸਮਾਨ, ਪਾਣੀ, ਮੱਝਾਂ ਗਾਵਾਂ ਲਈ ਚਾਰਾ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਤਰਪਾਲਾਂ ਲਈ, ਤੋੜਿਆਂ ਲਈ ਅਸੀਂ ਲੈ ਆਵਾਂਗੇ। ਪਰ ਇਹ ਆ ਵੀ ਥੋੜਾ ਜਿਹਾ ਨਾ ਧਿਆਨ, ਥੋੜਾ ਜਿਹਾ ਸਬਰ ਰੱਖਿਓ।
ਧਿਆਨ ਨਾਲ ਭਾਜੀ, ਉਰਾਂ।